ਅੱਜ ਦਿਖਾਉਣੀ ਆ ਤੁਹਾਨੂੰ ਜਾਪਾਨ ਦੀ ਪਾਵਰ। ਪਚਵੰਜਾ ਪਾਵਰ ਦਾ ਟਰੈਕਟਰ ਹੈ ਕੁਬੋਟਾ, ਧੱਕ ਪਾਈ ਤੁਰਿਆ ਫਿਰਦਾ। ਫੋਰ ਬਾਈ ਫੋਰ ਹੈ, ਅਠਾਰਾਂ ਫੁੱਟਾ ਟਰਾਲਾ ਪਾਇਆ ਇਹਦੇ। ਠੀਕ ਹੈ, ਦੇਖੋ ਕੀ ਗੱਲਬਾਤ ਆ, ਸੈਲੇ ਤੇ ਚੱਲੀ ਜਾਂਦਾ। ਸੈਲੇਜ ਵਾਲਾ ਕੰਮ ਆਪਣਾ ਵੀ ਨਿਬੜ ਗਿਆ ਸੀ। ਮੈਂ ਕਿਹਾ ਯਾਰ ਕਿਉਂ ਨਾ ਦੋ ਚਾਰ ਮਿੰਟਾਂ ਦੀ ਵੀਡੀਓ ਬਣਾ ਕੇ ਤੇ ਨਾਲੇ ਚੈੱਕ ਕਰਦੇ ਆ ਕੁਬੋਟਾ ਦੀ ਪਰਫਾਰਮੈਂਸ। ਜਿਹਨੇ ਯਾਰ ਫੋਰ ਬਾਈ ਫੋਰ ਟਰੈਕਟਰ ਲੈਣਾ, ਅੱਠ ਦਸ ਲੱਖ ਰੁਪਈਆ ਲਾਉਣਾ, ਆਹ ਸੰਦ ਤੇ ਲਾਵੇ। ਜਾਪਾਨ ਦੀ ਤਕਨੀਕ ਹੈ, ਕਦੇ ਫੇਲ ਹੋਣ ਵਾਲੀ ਨਹੀਂ। ਕੋਈ ਮੇਨਟੇਨੈਂਸ ਨਹੀਂ ਭਾਲਦਾ, ਕੋਈ ਐਡੀ ਗੱਲਬਾਤ ਨਹੀਂ, ਤੇਲ ਦਾ ਖਰਚਾ ਬਹੁਤ ਘੱਟ ਹੈ।
ਬਸ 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 ਕਹੇ ਬਹੁਤ ਹੈ। ਉਹ ਗੇੜਾ ਦਵਾ ਦਿਓ ਗੇੜਾ। ਓਏ ਅੱਧੀ ਗਈ ਥੱਲੇ ਓਏ। ਗੇੜਾ ਦਵਾ ਦੇ। Kubota power made in Japan. ਆ ਓਏ ਬਹਾਤੀ ਇਹਦਾ ਥੱਲੇ ਚੰਦੀਆ ਉਹ ਕਰੀ ਪਹਿਲਾਂ। ਬਹੁਤ ਆ ਕਹਦੇ ਬਸ, ਅੱਜ ਤੂੰ ਕਹਾਂ ਨਹੀਂ ਜਾਂਦੇ। ਉਹ ਕਹਾਂ ਕਰ ਲੋ ਜੀ। ਤਾਰਾਂ 'ਚ ਲੱਗੂ, ਤਾਰਾਂ 'ਚ ਲੱਗੂਗਾ ਜੀ।